ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਅੱਜ ਤੁਹਾਡੇ ਨਾਲ ਛੋਟਾ ਜਿਹਾ ਇੱਕ ਲੋਕ ਗੀਤ ਭੈਣ ਤੇ ਭਰਾ ਦੇ ਪਿਆਰ ਦਾ ਲੋਕ ਗੀਤ ਸਾਂਝਾ ਕਰਦੇ ਹਾਂ ਜੀ, ਸੁਣਿਓ ਪਿਆਰ ਦੇ ਨਾਲ। ਵੀਰ ਮੇਰੇ ਨੇ ਟੀਕਾ ਕਰਾਇਆ, ਭਾਬੋ ਦੇ ਮੱਥੇ ਵਿੱਚ ਵੱਟ ਨੀ, ਨੀ ਤੇਰੀ ਕਿਨੇ ਮੱਤ ਮਾਰੀ ਨੀ ਭਾਬੋ, ਭੈਣਾਂ ਨੂੰ ਦਿੰਦੇ ਪਾਈ ਲੱਖ ਨੀ, ਨੀ ਤੇਰੀ ਕਿਨੇ ਮੱਤ ਮਾਰੀ। ਵੀਰ ਮੇਰੇ ਨੇ ਹਾਰ ਕਰਾਇਆ, ਭਾਬੋ ਨੂੰ ਚੜ੍ਹ ਗਿਆ ਵੱਟ ਨੀ, ਨੀ ਤੇਰੀ ਕਿਨੇ ਮੱਤ ਮਾਰੀ ਨੀ ਭਾਬੋ, ਭੈਣਾਂ ਨੂੰ ਦਿੰਦੇ ਪਾਈ ਲੱਖ ਨੀ, ਨੀ ਤੇਰੀ ਕਿਨੇ ਮੱਤ ਮਾਰੀ ਨੀ ਭਾਬੋ। ਵੀਰ ਮੇਰੇ ਨੂੰ ਮਿਲਣੇ ਦਾ ਚਾਅ ਸੀ, ਭਾਬੋ ਦੇ ਦਿਲ ਨੂੰ ਸੱਟ ਨੀ, ਨੀ ਤੇਰੀ ਕਿਨੇ ਮੱਤ ਮਾਰੀ ਨੀ ਭਾਬੋ, ਭੈਣਾਂ ਨੂੰ ਮਿਲਣ ਪਾਈ ਲੱਖ ਨੀ, ਨੀ ਤੇਰੀ ਕਿਨੇ ਮੱਤ ਮਾਰੀ ਨੀ ਭਾਬੋ। ਇੰਨਾ ਕੁ ਸੀ ਜੀ ਮੇਰਾ ਛੋਟਾ ਜਿਹਾ ਲੋਕ ਗੀਤ ਸੀ, ਸੁਣਿਓ ਤੇ ਸੁਣ ਕੇ ਕਮੈਂਟ ਕਰਕੇ ਦੱਸਣਾ ਜੀ ਤੁਹਾਨੂੰ ਕਿਹੋ ਜਿਹਾ ਲੱਗਿਆ। ਅੱਜ ਮੌਸਮ ਬੜਾ ਸੋਹਣਾ ਤੇ ਸ਼ਾਮ ਦੇ ਛੇ ਵੱਜ ਚੁੱਕੇ ਨੇ ਜੀ, ਬੱਦਲਵਾਈ ਬਣੀ ਹੋਈ, ਇਸ ਕਰਕੇ ਤੁਹਾਨੂੰ ਅੱਜ ਪਿਆਰਾ ਜਿਹਾ ਲੋਕ ਗੀਤ ਸੁਣਾਤਾ ਜੀ। ਜਿਹੜੇ ਮੇਰੇ ਚੈਨਲ ਤੇ ਪਹਿਲਾਂ ਜੁੜੇ ਹੋਏ ਨੇ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਜਿਹੜੇ ਅਜੇ ਨਹੀਂ ਜੁੜੇ ਜੀ, ਜੁੜ ਜਾਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਘੰਟੀ ਵਾਲਾ ਬਟਨ ਦਬਾ ਦਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ ਜੀ। ਸਵੇਰੇ ਮਿਲਦੇ ਹਾਂ ਜੀ, ਕੋਈ ਰੈਸਪੀ ਬਣਾਵਾਂਗੇ ਜੀ, ਰੈਸਪੀ ਦੇ ਨਾਲ ਤੁਹਾਨੂੰ ਦਿਖਾਉਂਦੇ ਹਾਂ ਜੀ ਕਿਹੜੀ ਬਣਾਵਾਂਗੇ ਜੀ। ਆਹ ਲੋਕ ਗੀਤ ਸੁਣ ਕੇ ਕਮੈਂਟ ਜ਼ਰੂਰ ਕਰਨਾ, ਕਮੈਂਟ ਪੜ੍ਹ ਕੇ ਪਤਾ ਲੱਗੂਗਾ ਜੀ ਤੁਹਾਨੂੰ ਇਹ ਗੀਤ ਭੈਣ ਤੇ ਪਿਆਰ ਭਰਾ ਦੇ ਪਿਆਰ ਦਾ ਕਿਹੋ ਜਿਹਾ ਲੱਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।